ਉਧਰੋਂ ਤੁਰਿਆ ਆਉਂਦੇ ਨੂੰ ਸਾਡੇ ਵੱਲ ਹੋਣਾ, ਮੈਂ ਸੋਟੀ ਮਾਰੀ ਪਰੇ ਕਰ ਦਿੱਤੀ। ਮੈਂ ਪਰੇ ਹੋ ਜਾ, ਵਗ ਜਾ, ਲੰਘ ਜਾ। ਉਹਨੇ ਤਾਂ ਹਾਂ ਨਹੀਂ ਕਰੀ, ਮੈਂ ਭੱਜ ਕੇ ਆ ਗਿਆ। ਮੈਂ
ਉਤਰੀ ਇੱਕ ਮਿੰਟ ਕੋਈ ਉਹ ਦੇਖ ਉਤਰੀ।
ਮੈਂ ਤਾਂ ਰਾਜੇ ਅੱਗੇ ਵੀ ਉੱਥੇ ਬੈਠੀ ਹੁੰਦੀ ਹਾਂ। ਇਹਨੂੰ ਮੈਨੂੰ ਦਸ ਬਾਰਾਂ ਸਾਲ ਉੱਥੇ ਬਹਿੰਦੀ ਨੂੰ। ਮੈਂ ਛੇ ਕੁ ਵਜੇ ਉੱਥੇ ਬੈਠ ਜਾ, ਚੱਲ ਆਉਂਦੇ ਤੇ ਖੜ੍ਹ ਬੈਠ ਜਾ ਲੇਡੀ। ਅਸੀਂ ਦੋ ਤਿੰਨ ਜਣੇ ਬੈਠੀਆਂ ਸੀਗੀਆਂ। ਉਧਰੋਂ ਤੁਰਿਆ ਆਉਂਦੇ ਨੂੰ ਸਾਡੇ ਵੱਲ ਹੋਣਾ, ਮੈਂ ਸੋਟੀ ਮਾਰੀ ਪਰੇ ਕਰ ਦਿੱਤੀ। ਮੈਂ ਪਰੇ ਹੋ ਜਾ, ਵਗ ਜਾ, ਲੰਘ ਜਾ। ਉਹਨੇ ਤਾਂ ਹਾਂ ਨਹੀਂ ਕਰੀ, ਮੈਂ ਭੱਜ ਕੇ ਆ ਗਿਆ। ਮੈਂ ਮੈਂ ਫੜ ਕੇ ਜ਼ੋਰ ਨਾਲ ਧੱਕਾ ਮਾਰਿਆ ਉਹਨੂੰ। ਮੈਂ ਚੱਲ ਹਟ ਜਾਓ ਪਰੇ। ਮੈਂ ਫੇਰ ਕੁਰਸੀ ਉੱਠ ਗਈ। ਜੇ ਮੈਂ ਕੁਰਸੀ ਤੋਂ ਨਹੀਂ ਉੱਠਦੀ, ਫਿਰ ਉਹ ਛੱਡਦਾ ਨਹੀਂ ਸੀ।
ਕਿੰਨੀ ਕੁ ਸੱਟਾਂ ਲੱਗੀਆਂ?
ਮੇਰੇ ਸੱਟਾਂ ਕਾਫੀ ਲੱਗੀਆਂ ਨੇ। ਮੇਰੇ ਢੂਹੀ ਦੇ ਸੱਟ ਲੱਗੀ ਤੇ ਪਸਲੀਆਂ ਦੇ ਵੀ, ਉਰੇ ਇੱਧਰ ਵੀ ਲੱਗਿਆ ਹੱਥ 'ਤੇ, ਹੱਥ ਇਹਦੇ 'ਤੇ ਵੀ ਲੱਗਿਆ, ਨੀਲਾ ਹੋ ਗਿਆ।
ਅੱਖ ਤੇ ਵੀ ਲੱਗਿਆ? ਅੱਖ ਤੇ ਵੀ ਲੱਗਿਆ?
ਅੱਖ 'ਤੇ ਵੀ ਲੱਗੇ ਮੇਰੇ, ਇੱਥੇ ਵੀ, ਆਹ ਕੰਨ 'ਤੇ ਵੀ ਲੱਗੀ, ਆਹ ਇੱਥੇ ਮੇਰੇ ਜ਼ਖਮ ਹੋ ਗਿਆ ਸੀਗਾ, ਉਰੇ ਨੀਲ ਪੈ ਗਿਆ, ਉਰੇ ਜ਼ਖਮ ਹੋ ਗਿਆ।
ਤੇ ਕਿੰਨੇ ਚਿਰ ਦਾ ਫਿਰ ਰਿਹਾ ਇਸ ਤਰ੍ਹਾਂ?
ਇਹਨੂੰ ਮੇਰਾ ਡੇਢ ਦੋ ਮਹੀਨੇ ਹੋਏ ਖੜੇ, ਇਹਨੂੰ ਕੋਈ ਨਹੀਂ ਇਹਦਾ ਹੱਲ ਕਰਦਾ। ਅਸੀਂ ਬਹੁਤ ਹੰਭ ਗਏ, ਅਸੀਂ ਕਹਿ ਕੇ ਬ- ਬੱਚਿਆਂ ਦਾ ਬਹੁਤ ਔਖਾ, ਬੱਚਿਆਂ ਦਾ ਬਹੁਤ ਔਖਾ, ਪਰ ਕੋਈ ਸੁਣਦਾ ਹੀ ਨਹੀਂ ਇੱਥੇ।
ਜਿਹੜਾ ਹੈਗਾ ਪੰਜਾਬ
ਅੱਜ ਦਾ ਜਿਹੜਾ ਹੈਗਾ ਜੀ ਅਵਾਰਾ ਜਿਹੜੇ ਸਾਹਨ ਇੱਥੇ ਪਿੰਡ ਦੇ ਵਿੱਚ ਫਿਰਦਾ ਹੈ, ਜਿਹੜਾ ਕਾਫੀ ਨੁਕਸਾਨ ਕਰ ਚੁੱਕਿਆ। ਚਾਰ ਤਿੰਨ ਚਾਰ ਦਿਨ ਪਹਿਲਾਂ ਦੋ ਤਿੰਨ ਲੇਡੀਜ਼ ਇੱਥੇ ਬੈਠੀਆਂ, ਮੇਰੀ ਭਰਜਾਈ ਸੀ ਨਾਲ, ਹੋਰ ਸ਼ਰੀਕੇ ਜੇ ਸਾਡੇ ਭਰਜਾਈ ਲੱਗਦੇ ਆ ਮੇਰੀ, ਇੱਕ ਦੋ ਜਨਾਨੀਆਂ ਹੋਰ ਸੀ। ਲੰਘਣ ਲੱਗਿਆ, ਅੱਗੇ ਵੀ ਲੰਘਦਾ, ਪਤਾ ਨਹੀਂ ਕੀ ਉਹਨੂੰ ਉਹ ਹੋਇਆ, ਭੂਤ ਸਵਾਰ ਹੋਇਆ, ਆ ਕੇ ਟੱਕਰਾਂ ਮਾਰਨ ਲੱਗ ਗਿਆ ਉਹਨਾਂ 'ਚ, ਦੋ ਤਿੰਨ ਜਣੀਆਂ ਜ਼ਖਮੀ ਕਰਤੀਆਂ। ਤੇ ਕੀ ਉਸ ਤੋਂ ਬਾਅਦ ਅੱਜ ਦੀ ਗੱਲ ਆ, ਅੱਜ ਐਕਟਿਵਾ ਦਸ ਗਿਆਰਾਂ ਵਜੇ ਦੀ ਗੱਲ ਆ, ਐਕਟਿਵਾ ਖੜੀ ਸੀ ਘਰ ਦੇ ਬਾਹਰ ਮੇਰੇ। ਮੈਂ ਹਲੇ ਕੀ ਕਹਿੰਦਾ ਰੋਟੀ ਖਾਣ ਲੱਗਿਆ, ਮੈਨੂੰ ਆ ਕੇ ਸਬਜ਼ੀ ਵਾਲਾ ਕਹਿੰਦਾ ਵੀ ਤੁਹਾਡੇ ਟੱਕਰਾਂ ਮਾਰਦਾ ਸਾਹਨ ਉਹਦੇ ਵਿੱਚ, ਐਕਟਿਵਾ ਦੇ ਵਿੱਚ। ਚਲੋ ਮੈਂ ਡੰਡਾ ਚੱਕਿਆ, ਆ ਦੇਖਾ ਡੰਡਾ, ਮੈਂ ਹੁਣ ਵੀ ਆਇਆ ਦਾ ਤਾਂ ਮੈਂ ਡੰਡਾ ਨਾਲ ਹੀ ਜਿਹੜੇ ਪਾਸੇ ਨਿਕਲਿਆ ਹੋਵੇ ਕਿਸੇ ਗਲੀ 'ਚ ਉਹ ਹੋ ਜੇ। ਤੇ ਕੀ ਕਹਿੰਦਾ ਭਜਾ ਕੇ ਆਇਆ ਦੂਜੀ ਵਾਰ ਵੀ ਉਹਨੂੰ ਖਾਣਾ ਖਾਂਦੇ ਖਾਂਦੇ।
ਪਿੰਡ ਦੇ ਕਿਵੇਂ ਕਿਹੋ ਜਿਹਾ ਮਾਹੌਲ ਚੱਲਦਾ?
ਤੀਜੀ ਵਾਰ ਫੇਰ ਆ ਕੇ ਫੇਰ ਉਹ ਕੀ ਕਹਿੰਦਾ ਉਹ ਕਹਿੰਦੇ ਵੀ ਐਕਟਿਵਾ ਨੂੰ ਫੇਰ ਤੋੜਨ ਲੱਗੇ। ਆ ਕੇ ਉਹਨੇ ਐਕਟਿਵਾ ਮੂਹਰੇ ਸਾਰੀ ਉਹ ਜਿਹੜੀ ਸੀਗੀ ਲਾਈਟ ਲੂਟ ਜਾਂ ਹੋਰ ਸਾਈਡਾਂ ਡੈਂਟ ਪਾਤੇ, ਸਭ ਕੁਝ ਹੋ ਗਿਆ। ਮੈਂ ਤਾਂ ਇਹ ਹੈਰਾਨ ਆ ਵੀ ਚਲੋ ਐਕਟਿਵਾ ਹੈ, ਉਹ ਤਾਂ ਕੀ ਕਹਿੰਦਾ ਠੀਕ ਹੋ ਜਾਏਗੀ, ਮਸ਼ੀਨਰੀ ਹੈ। ਜਿਹੜੇ ਲੋਕ ਜੋ- ਜਿਹੜੇ ਜੇ ਕੋਈ ਕੱਲ੍ਹ ਨੂੰ ਕਿਸੇ ਦਾ ਕੋਈ ਜਾਨੀ ਨੁਕਸਾਨ ਹੋ ਗਿਆ, ਉਹ ਕੌਣ ਜ਼ਿੰਮੇਦਾਰ ਹੈ ਜੀ ਇਹਦਾ? ਇਹ ਇਸ ਇਹਨਾਂ ਨੂੰ ਜਿਹੜੇ ਸੰਭਾ- ਸਾਂਭ ਸੰਭਾਲ ਕਰਨ ਵਾਲੀਆਂ ਸੰਸਥਾਵਾਂ ਨੇ ਜਾਂ ਗਊਸ਼ਾਲਾ ਨੇ ਜਾਂ ਗੌਰਮੈਂਟ ਨੇ ਕੀ ਕਹਿੰਦਾ ਗਊ ਸੈਸ ਲਾਇਆ ਦਾ, ਤੇ ਕਿਉਂ ਨਹੀਂ ਸੰਭਾਲ ਕਰਦੇ ਇਹਨਾਂ ਦੀ?
ਇਹਨੂੰ ਬੱਚਿਆਂ ਦਾ ਕਿਵੇਂ ਆ?
ਬੱਚੇ ਹੁਣ ਤੁਸੀਂ ਸਵੇਰੇ ਇੱਥੇ ਸਰਕਾਰੀ ਹਾਈ ਸਕੂਲ ਆ, ਪਲੱਸ ਟੂ ਦੇ ਬੱਚੇ ਨੇ, ਛੋਟੇ ਪ੍ਰਾਇਮਰੀ ਸਕੂਲ ਆ ਉਹਦੇ ਬੱਚੇ ਨੇ, ਫਿਰ ਹੋਰ ਸਕੂਲਾਂ ਨੂੰ ਜਿਹੜੇ ਕੀ ਇਹਦਾ ਜਾਣ ਵਾਲੇ ਬੱਚੇ ਉਹ ਆਉਂਦੇ ਆ, ਤੇ ਜਾਂ ਸਿਆਣਾ ਬੰਦਾ ਬਜ਼ੁਰਗ ਆ ਜਾਂ ਜਨਾਨੀ ਆ, ਭੱਜ ਕੇ ਕਿੱਥੇ ਜਾਣਗੇ? ਐਡੀ ਛੇਤੀ ਕਿੱਥੋਂ ਭੱਜਣਗੇ ਉਹ? ਇਹ ਤਾਂ ਕੀ ਇਹਦਾ ਸਰਕਾਰ ਨੂੰ ਕੋਈ ਇਹਦੇ ਅੱਖਾਂ ਮੀਚੀਆਂ ਹੋਈਆਂ ਨੇ, ਸਰਕਾਰ ਦੇ ਪ੍ਰਸ਼ਾਸਨ ਦੀਆਂ ਅੱਖਾਂ ਮੀਚੀਆਂ ਹੋਈਆਂ ਨੇ। ਅੱਜ ਵੀ ਮੈਂ ਦੁਪਹਿਰੇ ਕੀ ਕਹਿੰਦਾ ਇਹ ਗੱਲ ਕੀਤੀ ਸੀਗੀ, ਜਸਵੀਰ ਜੀ ਨੇ ਕੀ ਕਹਿੰਦਾ ਸਟੈਨੋ ਨੇ ਆਪਣੇ ਐਸਡੀਐਮ ਸਾਹਿਬ ਦੇ ਖੰਨਾ ਦੇ, ਉਹਨਾਂ ਦੀ ਨੌਲੇਜ ਮੈਂ ਲਿਆਂਦੀ ਸੀ। ਮੈਂ ਕਿਹਾ ਭਾਈ ਇਹ ਕਿਸੇ ਗਊਸ਼ਾਲਾ ਨੂੰ ਕਹਿ ਕੇ ਜਾਂ ਕੋਈ ਹੋਰ ਵੀ ਸੰਸਥਾ ਜਿਹੜੀ ਹੈਗੀ ਇਹਨੂੰ ਕਹਿ ਕੇ ਇਹਨੂੰ ਢੱਠੇ ਨੂੰ ਇੱਥੋਂ ਭਜਵਾਓ, ਕੱਲ੍ਹ ਨੂੰ ਕਿਸੇ ਦਾ ਕੋਈ ਜਾਨੀ ਨੁਕਸਾਨ ਹੋ ਸਕਦਾ ਵੱਡਾ, ਜਿਹੜਾ ਜਿਹਦੀ ਰਿਕਵਰੀ ਨਹੀਂ ਹੋ ਸਕਦੀ। ਤੇ ਬਾਕੀ ਦੂਸਰੇ ਜਿਹੜਾ ਮਾਲੀ ਵੀ ਹੁੰਦਾ ਉਹ ਉਹ ਵੀ ਕਿਹੜਾ ਛੇਤੀ ਕੋਈ ਦੀ ਕੋਈ ਉਹ ਹੁੰਦੀ। ਅੱਜ ਕੱਲ੍ਹ ਹਾਲਾਤ ਕਿੱਦਾਂ ਦੇ ਨੇ, ਉੱਤੋਂ ਕੰਮਕਾਰਾਂ ਦੇ ਇਹੋ ਜਿਹੇ ਹਾਲਾਤ ਨੇ ਵੀ ਲੋਕ ਕਿੱਥੇ ਜਾਣ ਵਿਚਾਰੇ। ਤੇ ਕੀ ਇਹਦੇ ਪ੍ਰਸ਼ਾਸਨ ਦੀ ਜ਼ਿੰਮੇਵਾਰੀ ਬਣਦੀ ਹੈ, ਪ੍ਰਸ਼ਾਸਨ ਨੂੰ ਕੁੰਭਕਰਨੀ ਨੀਂਦ ਤੋਂ ਜਾਗਣਾ ਚਾਹੀਦਾ ਔਰ ਜਿਹੜੀਆਂ ਸੰਸਥਾਵਾਂ ਨੇ ਇਹਨਾਂ ਨੂੰ ਸੰਭਾਲਣ ਦੇ ਲਈ ਉਹਨਾਂ ਨੂੰ ਵੀ ਜਾਗਣਾ ਚਾਹੀਦਾ। ਧੰਨਵਾਦ ਤੁਹਾਡਾ ਬਹੁਤ।
ਮਾਮਲਾ ਜੀ
ਬਿਸਮਿਲ੍ਲਾ। ਮਾਮਲਾ ਤਾਂ ਇਹ ਅਵਾਰਾ ਸਾਂਢ ਦਾ ਹੀ, ਦੇਖੋ ਗਲੀਆਂ 'ਚ ਫਿਰਦਾ ਹੈਗਾ। ਹੁਣ ਤਾਂ ਇਦਾਂ ਦਾ ਫੀਲ ਹੋਣ ਲੱਗਾ ਜਿਵੇਂ ਚੱਲਦੀ ਫਿਰਦੀ ਮੌਤ ਘੁੰਮਦੀ ਹੁੰਦੀ ਆ। ਹਰ ਇੱਕ ਨੂੰ ਖੌਫ ਦਾ ਹੋ ਗਿਆ। ਹੁਣ ਇਹਨੂੰ ਦੇਖ ਕੇ ਲੋਕ ਆਪੋ ਆਪਣੇ ਅੰਦਰ ਵੜ ਕੇ ਗੇਟ ਬੰਦ ਕਰ ਲੈਂਦੇ ਨੇ। ਤੇ ਇਹ ਤਾਂ ਸਮਝ ਤੋਂ ਬਾਹਰ ਆ ਵੀ ਹੁਣ ਇਹਦਾ ਬਣਨਾ ਕੀ ਹੈਗਾ।
ਕਿੰਨਾ ਕੁ ਨੁਕਸਾਨ ਤੱਕ?
ਨੁਕਸਾਨ ਤਾਂ ਦੇਖੋ ਕਈਆਂ ਦਾ ਤਾਂ ਸੱਟਾਂ ਕਾਫੀ ਲੱਗੀਆਂ ਹੋਈਆਂ ਨੇ ਕਈਆਂ ਦੇ। ਉਹ ਵਿਚਾਰੇ ਬਹੁਤ ਇਹੋ ਜਿਹੇ ਨੇ ਜਿਹੜੇ ਵਿਚਾਰੇ ਨਹੀਂ ਵੀ, ਉਹ ਤਾਂ ਹੁਣ ਜਦੋਂ ਆਦਤ ਹੀ ਹੋ ਗਈ ਤਾਂ ਫਿਰ ਸਾਨੂੰ ਕੋਈ ਨਾ ਕੋਈ ਕਰਨੀ ਪਈ ਆ ਕਾਰਵਾਈ ਕਿ ਹੁਣ ਇਹਦਾ ਕਰੀਏ ਕੀ, ਕਿਉਂਕਿ ਅੱਗੇ ਤੱਕ ਹੁਣ ਫੋਨ ਵੀ ਕਰੇ ਹੈਗੇ ਨੇ। ਹੁਣ ਤਾਂ ਇਹ ਹਾਲਾਤ ਹੋ ਗਏ ਇਹਦੇ ਕਿ ਅਗਰ ਕੋਈ ਮਸ਼ੀਨਰੀ ਵੀ ਇਹਨੂੰ ਦਿਖਦੀ ਆ ਤਾਂ ਉਹਨੂੰ ਭੰਨ ਦਿੰਦਾ ਹੈ। ਇਨਸਾਨਾਂ ਤੋਂ ਚਲੋ, ਇਨਸਾਨ ਤੋਂ ਚਲ ਮੰਨ ਲਈ ਗੱਲ ਵੀ ਚੱਲ ਕੋਈ ਕਸਰ ਹੋਵੇ, ਕੋਈ ਖੌਫ ਖਾ ਜਾਂਦਾ, ਮਸ਼ੀਨਰੀਆਂ ਦਾ ਕੀ ਕਸੂਰ ਆ ਹੈ? ਮਸ਼ੀਨਰੀ ਤਾਂ ਚਲੋ ਫਿਰ ਵੀ ਠੀਕ ਹੋ ਜੂ, ਪਰ ਕਿਸੇ ਦਾ ਜਾਨੀ ਕੋਈ ਨੁਕਸਾਨ ਐਸਾ ਹੋ ਗਿਆ ਕਿ ਉਹਦੀ ਭਰਪਾਈ ਨਹੀਂ ਹੋਣੀ।
ਕੀ ਤੁਸੀਂ ਪ੍ਰਸ਼ਾਸਨ ਨੂੰ ਕੀ ਕਹਿਣਾ ਚਾਹੋਗੇ?
ਪ੍ਰਸ਼ਾਸਨ ਤਾਂ ਇਹ ਆ ਵੀ ਦੇਖੋ ਇਹਨੂੰ ਜਿਹੜੇ ਵੀ ਡਿਪਾਰਟਮੈਂਟ ਦੀ ਡਿਊਟੀ ਹੈਗੀ ਆ ਕਿ ਉਹ ਆਪਣੇ ਕੰਮ ਨੂੰ ਸਾਂਭਣ, ਇਹ ਇਹਨੂੰ ਲੋਕਾਂ ਖਾਤਰ ਨਾ ਛੱਡਣ, ਤਾਂ ਕਿ ਆਪਣੀ ਡਿਊਟੀ ਸਮਝ ਕੇ ਜਦੋਂ ਹੋਰਾਂ ਤੇ ਐਕਸ਼ਨ ਲਏ ਜਾਂਦੇ ਆ ਤਾਂ ਉਹ ਉਹ ਡਿਪਾਰਟਮੈਂਟ ਤੇ ਵੀ ਐਕਸ਼ਨ ਲਏ ਜਾਣ ਕਿ ਜਿਨ੍ਹਾਂ ਨੇ ਇਹਨਾਂ ਨੂੰ ਨੱਥ ਨਹੀਂ ਪਾਈ ਹਜੇ ਤੱਕ, ਕਿਉਂਕਿ ਜਿਨ੍ਹਾਂ ਦੀ ਡਿਊਟੀ ਉਹ ਸਾਂਭਣ ਆਪਣੇ ਆਪ ਨੂੰ। ਸਾਨੂੰ ਵੀ ਪਤਾ ਕਿਹੜੇ ਡਿਪਾਰਟਮੈਂਟ ਨੇ ਕੰਮ ਕਰਨਾ ਹੈ, ਪਰ ਜਿਹਦੀ ਡਿਊਟੀ ਹੈਗੀ ਆ ਕਿ ਉਹਨੂੰ ਕਹਿਣ ਕਹਿਣਾ ਚਾਹੀਦਾ ਉਹਨੂੰ।